ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਆਪਣੇ ਤੋਂ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੇ ਸੁਨੱਖੇ ਬਾਈ ਜੀ ਹੋਣਾਂ ਕੋਲੇ ਜਾਨਵਰ ਆ, ਤੁਹਾਡੇ ਵਾਸਤੇ ਖਰੀਦਣ ਲਈ ਲੈ ਕੇ ਆਏ ਆ ਤੇ ਬਾਈ ਜੀ ਉਹਨਾਂ ਤੋਂ ਬਾਕੀ ਦੀ ਬਣਦੀ ਹੋਈ ਜਾਣਕਾਰੀ ਲੈਂਦੇ ਆ। ਬਾਈ ਜੀ, ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਜੀ ਸੁਰਿੰਦਰ ਸਿੰਘ ਜੀ।
ਹਾਂ।
ਮੇਰੇ ਪਾਪਾ ਦਾ ਨਾਮ ਰਾਣਾ ਵਪਾਰੀ ਜੀ।
ਹਾਂਜੀ।
ਤੇ ਆਪਣਾ ਐਡਰੈਸ ਹੈਗਾ ਜੀ ਬਰਗਾੜੀ ਤੇ ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਠੀਕ ਆ ਬਾਈ ਜੀ। ਤੇ ਬਾਈ ਜੀ, ਕਿੰਨੇ ਨਗ ਅੱਜ ਆਪਣੇ ਕੋਲੇ ਕੁੱਲ ਆ?
ਆਪਣੇ ਕੋਲੇ ਦੋ ਨਗ ਆ ਜੀ।
ਊਂ ਕੁੱਲ ਕਿੰਨੇ ਨਗ ਆ ਜੀ?
ਊਂ ਕੁੱਲ ਪੰਜ ਜੀ।
ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ। ਨਗ ਬਾਈ ਜੀ ਹੁਣਾਂ ਕੋਲੇ ਅੱਜ ਕੁੱਲ ਪੰਜ ਆ, ਪਰ ਵੀਡੀਓ ਬਾਈ ਜੀ ਹੁਣੀਆਂ ਦੀ ਆਪਾਂ ਦੋ ਨਗਾਂ ਦੀ ਕੋਈ ਹੀ ਬਣਾਉਣੀ ਆ। ਇੱਕ ਵੈੜ ਬਾਈ ਜੀ ਦੀ ਹੁਣੇ ਦੂਜਾ ਸੂਆ ਸੂ ਕੇ ਹਟੀ ਆ, ਜੇਰ ਕੰਪਲੀਟ ਆ ਤੇ ਵੱਛੀ ਕਰਮਾਂ ਵਾਲੀ ਨੇ ਏਰ ਸੇਰ ਬਹੁਤ ਚੰਗੀ ਦਿੱਤੀ ਆ ਬਾਈ ਜੀ। ਵੱਛੀ ਠਾਇਓ ਬਿੱਲੂ ਓਏ। ਲਓ ਬਾਈ ਜੀ, ਵੱਛੀ ਠਾ ਕੇ ਤੁਹਾਨੂੰ ਵਿਖਾਉਣੇ ਆ। ਸੋਹਣੀ ਸੁਨੱਖੀ ਵੈੜ ਆ, ਹਜੇ 2 ਕੁ ਘੰਟੇ ਹੋਏ ਸੂਈ ਨੂੰ, ਜੇਰ ਜੂਰ ਕੰਪਲੀਟ ਆ ਤੇ ਬਾਈ ਜੀ ਹੁਣਾਂ ਨੇ ਬੋਲਾ ਕੁਛ ਨਾ ਕੁਛ ਸਾਫ਼ ਕੀਤੀ ਆ ਉਹਦਾ, ਕੱਢਿਆ 2.5-3 ਕਿਲੋ। ਤੇ ਬੱਚੇ ਨੂੰ ਹਜੇ ਤਾਂ ਬਾਈ ਜੀ ਪੂਰਾ ਉੱਠਣਾ ਕਰਨਾ ਵੀ ਨਹੀਂ ਆਉਂਦਾ। ਆਹ ਵੇਖੋ ਵੱਛੀ ਬਾਈ ਜੀ, ਪੂਰੀ ਕੁਆਲਿਟੀ ਦੀ ਆ, ਬਹੁਤ ਚੰਗੀ ਆ। ਇਹ ਸਿਰ ਵੱਛੀ ਆ। ਕੋਈ ਵੀਰ ਵੱਛੀ ਵਾਲੀ ਵੈੜ ਦਾ ਚਾਹਵਾਨ ਹੋਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ। ਵੱਛੀ ਬਾਈ ਜੀ ਪਿਓਰ ਏਰ ਸੈਰ ਆ, ਵੈੜ ਆਪ HF cross ਆ। ਥਣ ਥੁਣ ਕਰਮਾਂ ਵਾਲੀ ਨੂੰ ਪੂਰਾ ਚੰਗਾ ਲੱਗਿਆ ਵਾ। ਨੇੜ ਤੋਂ ਤਸੱਲੀ ਪਰਖ ਤੁਹਾਨੂੰ ਵੀਰ ਜੀ ਕਰਾ ਦਿੰਨੇ ਆ। ਚਾਰੇ ਥਣ ਆ ਬਾਈ ਜੀ ਹੱਥੀਂ ਚਵਾਈ ਵਾਲੇ, ਮੁੱਠੀ ਵਾਲੇ ਥਣ ਆ, ਪੂਰੇ ਗੈਪ 'ਚ ਲੱਗੇ ਆ ਬਾਈ ਜੀ। ਤੇ ਬਾਈ ਜੀ ਕੋਲੇ ਅੱਜ ਬਾਈ ਜੀ ਕਿੰਨੇ ਕੁੱਲ ਨਗ? ਦੋ ਵਿਕਾਊ ਆ ਨਾ ਅੱਜ?
ਦੋ ਹੀ ਹੈ ਜੀ।
ਦੋ ਹੀ ਵਿਕਾਊ ਆ। ਇਹ ਬਾਈ ਜੀ ਸੂਈ ਸਵਾਈ ਵੈੜ ਆ, ਤੁਹਾਨੂੰ ਤੋਰ ਚਾਲ ਚੈੱਕ ਕਰਾ ਦਿੰਨੇ ਆ। ਤਸੱਲੀ ਪਰਖ ਤੁਸੀਂ ਵੀਰ ਜੀ ਆਪ ਕਰਨੀ ਆ। HF cross ਬਾਈ ਜੀ, ਕਾਲੀ ਡੱਬੀ ਤੇ ਦੂਜਾ ਸੂਆ ਬਾਈ ਜੀ ਹੁਣਾਂ ਕੋਲੇ ਜਰਸੀ ਵੈੜ, ਹਫ਼ਤੇ ਕੁ ਦੀ ਵੀਰ ਜੀ ਕੱਚੀ ਆ, ਹਫ਼ਤੇ ਕੁ ਨੂੰ ਉਹਨੇ ਵੀ ਫੁੱਲ ਤਿਆਰੀ ਕਰ ਲੈਣੀ ਆ। ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ ਕਿਸੇ ਵੀਰ ਦੇ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਜਾਨਵਰ ਪਸੰਦ ਆਵੇ ਤਾਂ। ਤੇ ਵੱਛੀ ਬਾਈ ਜੀ ਆਵੇ ਬਹੁਤ ਚੰਗੀ ਆ ਵਾਕਈ। ਵੀਰ ਦੀ ਵੈੜ ਨੂੰ ਹਜੇ ਘੰਟੇ 2 ਹੀ ਹੋਏ ਆ। ਥਣ ਥੁਣ ਚੰਗਾ ਲੱਗਿਆ ਬਾਈ ਜੀ, ਲੇਵਾ ਲੂਆ ਕਰਮ ਵਾਲੀ ਦਾ ਪੂਰਾ ਸੋਹਣਾ, ਕੋਈ ਭਲ ਭੁਲ ਹੈ ਨਹੀਂ ਜੀ ਬਾਈ ਜੀ, ਜਿੰਨਾ ਫਿੱਟ ਆਰਡਰ ਹੀ ਆ। ਐ ਨਹੀਂ ਵੀ ਕਈ ਵੈੜਾਂ ਲੇਵਾ ਭਲਾ ਭੁਲਾਈ ਨਾਲ ਵੱਧ ਤਿਆਰ ਕਰੀ ਫਿਰਦੀਆਂ ਹੁੰਦੀਆਂ, ਉਹ ਜੀ ਗੱਲਬਾਤ ਨਹੀਂ ਗੀ। ਜਮਾਂ ਜਿੰਨਾ ਕੁ ਲੇਵਾ ਪਰਮਾਤਮਾ ਨੂੰ ਹੈਗਾ, ਪੂਰਾ ਫਿੱਟ ਲੇਵਾ। ਉਹ ਬੱਚਾ ਵੀ ਉਠਾਉਣ ਵਾਲਾ ਸੀਗਾ ਤੁਹਾਡਾ, ਲੈ ਚਲੋ ਬਾਈ ਜੀ। ਲਓ ਬਾਈ ਜੀ, ਤੋਰ ਚਾਲ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕਿਸੇ ਵੀਰ ਦੇ ਪਸੰਦ ਹੋਈ ਤੇ ਨੰਬਰ ਬਾਈ ਜੀ ਦਾ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰਿਓ। ਲੈ ਬਾਈ ਜੀ, ਤੋਰ ਚਾਲ ਕਰਮ ਵਾਲੀ ਦੀ ਪੂਰੀ ਸੋਹਣੀ ਆ, ਸੋਹਣੀ ਸੁਨੱਖੀ ਆ। ਮੋੜ ਲਿਓ ਬਿੱਲੂ ਓਏ, ਮੋੜ ਲਿਓ, ਮੋੜ ਲਿਓ। ਲਓ ਜੀ ਬਾਈ ਜੀ, ਮੂੰਹ ਮੱਥੇ ਦੀ ਫੇਸ ਕੁਆਲਿਟੀ ਪੂਰੀ ਸੋਹਣੀ, ਰਾਜੀ ਭਲੀ ਵਹਿੜ ਆ ਬਾਈ ਜੀ। ਜਿਵੇਂ 2 ਕੁ ਘੰਟੇ ਹੋਏ ਆ ਸੂਈ ਨੂੰ, ਸਮੀ ਸਮਾਈ ਕਰਕੇ ਕੋਈ ਵੀ ਫਰਕ ਨਹੀਂ ਵਹਿੜ ਨੂੰ ਐ ਪਿਆਗਾ ਵੀ ਹੁਣੇ ਵਹਿੜ ਸੂਈ ਆ। ਕੇਰਾਂ ਪਸ਼ੂ ਸੂ ਕੇ ਬਾਈ ਜੀ ਲਿਫੜ ਜੇ ਜਾਂਦਾ। ਰਾਜੀ ਭਲੀ ਆ, ਸੋਹਣੀ ਸੁਨੱਖੀ ਆ। ਕਿਸੇ ਵੀਰ ਦੇ ਪਸੰਦ ਹੋਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਵੱਛੀ ਬਾਈ ਜੀ ਕਰਮ ਵਾਲੀ ਨੇ ਬਹੁਤ ਜ਼ਿਆਦਾ ਚੰਗੀ ਦਿੱਤੀ ਆ। ਏਰ ਸਿਰ, ਪਿਓਰ ਏਰ ਸਿਰ ਵੱਛੀ ਆ ਬਾਈ ਜੀ। ਕਾਲੀ ਡੱਬੀ ਵਹਿੜ ਆ, ਆਪ ਵੀ ਰਾਜੀ ਭਲੀ, ਲੰਮੀ ਉੱਚੀ, ਕੱਦ ਕਾਠ ਵਾਲੀ, ਸੋਹਣੀ ਸੁਨੱਖੀ ਬਾਈ ਜੀ। ਕਿਸੇ ਵੀਰ ਦੇ ਪਸੰਦ ਹੋਏ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਇਹਦਾ ਬਿੱਲਿਆ ਮੁੱਲ ਜਾਇਜ਼ ਕੀ ਆ?
ਮੁੱਲ ਬਈ ਜਿੰਨਾ ਮਰਜ਼ੀ ਕਰਾ ਲਓ, 75 ਕਰਾ ਲਓ, 80 ਕਰਾ ਲਓ, 90 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ ਬਈ।
ਹਾਂ।
65,000 ਦੀ ਦੇਣੀ ਆ ਬਈ ਆਪਾਂ।
65,000 ਰੁਪਏ ਦੀ ਬਾਈ ਜੀ ਮੁੱਲ ਮੁੰਡੇ ਨੇ ਬਿਲਕੁਲ ਜਾਇਜ਼ ਕਰਿਆ, ਕਹਿੰਦਾ 65,000 ਰੁਪਏ ਦੀ ਦੇਣੀ ਆ। ਬਾਕੀ 65,000 ਚੋਂ ਕੋਈ ਮਾਣ ਤਾਨ?
ਮਾਣ ਤਾਨ ਕੋਈ ਗੱਲ ਨਹੀਂ ਬਈ, ਕਰ ਦਾਂਗੇ ਮਾੜਾ ਮੋਟਾ।
ਕੋਈ ਛੋੜ ਛੱਪਾ ਤਾਂ ਕਰੋਗੇ, ਮਾਣ ਤਾਨ ਹੋਊਗਾ ਹੀ।
ਕਰ ਦਾਂਗੇ।
ਠੀਕ ਆ ਬਾਈ ਜੀ, ਇਹ ਮੁੰਡੇ ਨੇ ਵਹਿੜ ਦਿਖਾਤੀ ਤੇ ਦੂਜਾ ਨੰਬਰ ਸੀ ਵਹਿੜ।
ਜਰਸੀ ਆ ਜੀ, ਪੰਜਾਬ ਵਾਲੀ ਜੀ।
ਪੰਜਾਬ ਵਾਲੀ। ਕਿੰਨੇ ਦਿਨ ਰਹਿੰਦੇ ਆ ਇਹਦੇ?
ਇਹਦੇ ਬਈ ਰਹਿੰਦੇ ਹੋਊਗਾ ਕੁਛ ਤੋਂ 4-5
ਹਫਤਾ ਹਫਤਾ ਕੁ ਤਕਰੀਬਨ ਵਹਿੜ ਦਾ ਲੈਣ ਦਾ ਬਾਈ ਜੀ ਹੱਕ ਆ। ਵਹਿੜ ਸੋਹਣੀ ਸੁਨੱਖੀ ਆ।
ਉਹ ਹੈਗੇ ਆ ਬਈ।
ਪਿਓਰ ਜਰਸੀ ਆ ਪੰਜਾਬ ਵਾਲੀ। ਸੀਲ ਠੰਡੇ, ਮੈਨੂੰ ਹੱਥ ਹੁੱਥ ਮਰਾ ਲੈਂਦੇ ਆ?
ਹਾਂਜੀ ਹਾਂਜੀ, ਸੀਲ ਠੰਡੀ ਆ, ਪੂਰੀ ਸੀਲ ਠੰਡੀ ਜੀ, ਵੇਖ ਲਓ।
ਲਓ ਬਾਈ ਜੀ, ਸੀਲ ਠੰਡੀ ਵਾਕਈ ਬਾਈ ਜੀ।
ਲਾ ਲਓ ਬਣਾ ਲਈ ਕੋਈ।
ਜਿੱਧਰ ਦੀ ਮਰਜ਼ੀ ਮੁੰਡਾ ਆਦਾ ਬਹਿ ਜਾਓ। ਲਾਲ ਪੱਕਾ ਰੰਗ, ਰੀਜਨਲ ਪੰਜਾਬ ਵਾਲੀ ਜਰਸੀ, ਕਿਸੇ ਵੀਰ ਦੇ ਪਸੰਦ ਆਵੇ ਤੇ ਇਹ ਹਫਤਾ ਘੱਟੋ ਘੱਟ ਬਾਈ ਜੀ ਲੈ ਜਾਊਗੀ। ਸੋਹਣੀ ਸੁਨੱਖੀ ਵਹਿੜ ਆ, ਕਰਮਾਂ ਵਾਲੀ, ਦੂਜਾ ਸੂਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੋਰ ਝਾਲੇ ਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਵੀਰ ਜੀ ਆਪ ਕਰਨੀ ਆ। ਲਓ ਬਾਈ ਜੀ, ਤੋਰ ਕੇ ਵਿਖਾ ਦਿਓ ਇਹਨੂੰ ਵੀ।
ਤੋਰ ਦਿੰਦੇ।
ਲਓ ਬਾਈ ਜੀ, ਫੇਸ ਕੁਆਲਿਟੀ ਦੀ ਪੂਰੀ ਸੋਹਣੀ, ਨਿੱਕਾ ਨਿੱਕਾ ਕੰਨ, ਬੋਦੀ ਵਾਲੀ ਵਹਿੜ, ਦਰਮਿਆਨਾ ਕੱਦ, ਕੋਈ ਬਾਹਲੀ ਵੱਡੀ ਡੱਚਲ ਜਿਹੀ ਵਹਿੜ ਨਹੀਂ ਹੈ, ਪੰਜਾਬ ਵਾਲੀ ਓਰੀਜਨਲ ਜਰਸੀਆਂ ਵੈਸੇ ਬਾਈ ਜੀ ਦਰਮਿਆਨੇ ਸਾਈਜ਼ ਦੀਆਂ ਹੀ ਹੁੰਦੀਆਂ, ਬਾਹਲੀ ਵੱਡੀ ਜੀ ਨਹੀਂ ਗੀ। ਕਿਸੇ ਦੇ ਪਸੰਦ ਆਵੇ ਤੇ ਨੰਬਰ ਸਕਰੀਨ ਤੇ ਬਾਈ ਜੀ ਦਾ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਵਲ ਢਿੱਲਾਂ ਵੈਸੇ ਕਰਮ ਵਾਲੀ ਦੀਆਂ ਪੂਰੀਆਂ ਪਈਆਂ, ਥਣ ਥੁਣ ਪੂਰੇ ਗੈਪ 'ਚ ਲੱਗੇ ਆ, ਮੋਟੀਆਂ ਮੋਟੀਆਂ ਨਾੜਾਂ। ਕਿਸੇ ਦੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨੂੰ ਸੰਪਰਕ ਜ਼ਰੂਰ ਕਰ ਲਿਓ। ਸੋਹਣੀ ਸੁਨੱਖੀ ਵਹਿੜ ਆ, ਦੁੱਧ ਵਹਿੜ ਇਹ ਵੀ 15-16 ਲੀਟਰ ਬਾਈ ਜੀ ਪਾ ਦੂਗੀ।
ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਵਾਲ ਢਿੱਲਾਂ ਲੇਵੇ ਦੀਆਂ ਵੈਸੇ ਪੂਰੀਆਂ ਪਈਆਂ, ਰਬੜਾਂ ਨੂੰ ਹਵਾਨਾ ਵੱਧ ਆ, ਸੀਲ ਠੰਡੀ ਆ। ਪੁੱਠੇ ਪਾਸੇ ਦੀ ਬਾਈ ਜੀ ਹੱਥ ਮੈਂ ਵੀ ਮਾਰੀ ਜਾਂਦਾ। ਮੁੱਲ ਮੁੰਡੇ ਤੋਂ ਇਹਦਾ ਵੀ ਆਪਾਂ ਪੁੱਛ ਲੈਂਦੇ ਆ। ਲੈ ਬਿੱਲੂ, ਇਹਦਾ ਮੁੱਲ ਜਾਇਜ਼ ਕੀ ਆ?
ਇਹਦਾ ਵੀ ਜਿੰਨਾ ਮਰਜ਼ੀ ਕਰਾ ਲਓ ਬਈ, 80 ਕਰਾ ਲਓ, 75 ਕਰਾ ਲਓ।
ਹਾਂਜੀ।
ਠੀਕ ਹੈ ਜੀ, 70 ਕਰਾ ਲਓ।
ਹਾਂਜੀ।
ਆਪਾਂ ਇਹ ਵੀ 65 ਦੀ ਦੇਣੀ।
65,000 ਦੀ ਮੁੰਡਾ ਦਾ ਇਹ ਵੀ ਵੀਰ ਜੀ ਦੇ ਦਾਂਗੇ। ਮੁੱਲ ਜਿੰਨਾ ਮਰਜ਼ੀ ਕਰਾ ਲਿਓ। ਬਾਕੀ ਮੌਕੇ ਤੇ ਬਾਈ ਜੀ ਮਾਣ ਤਾਨ ਜ਼ਰੂਰ ਹੋ ਜਾਊਗਾ। ਜੇ ਕੋਈ ਵੀਰ ਜੋੜੀ ਦਾ ਸ਼ੌਕੀਨ ਹੋਇਆ ਤੇ ਜੋੜੀ 'ਚ ਹੋ ਸਕਦਾ ਵੱਧ ਕਰ ਦੇਣ।
ਹਾਂਜੀ ਬਈ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕਰ ਦਾਂਗੇ, ਫੁੱਲ ਹੀ ਮਾਣ ਤਾਨ ਕਰ ਦਾਂਗੇ ਜੀ ਜੋੜੀ।
ਜੋੜੀ ਵਾਲਾ ਹੋਇਆ ਤਾਂ ਬਾਈ ਜੀਆਂ ਦੇ ਥੋੜ੍ਹਾ ਵੱਧ ਮਾਣ ਤਾਨ ਹੋ ਜਾਊਗਾ। ਤੇ ਬਿੱਲੂ, ਨੰਬਰ ਆਪਣਾ ਦੱਸ ਦਿਓ।
ਨੰਬਰ ਆਪਣਾ 9856920524 ਜੀ।
ਬਾਈ ਜੀ ਨੰਬਰ 98559 ਤੇ 20524 ਆ। ਲਓ ਬਾਈ ਜੀ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਈ ਜੀ ਵੀਡੀਓ ਆਪਣੀ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਇਕ ਕਰ ਲਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਪੂਰੀਆਂ ਸੋਹਣੀਆਂ ਸੁਨੱਖੀਆਂ ਵਹਿੜਾਂ ਤੁਹਾਨੂੰ ਵਿਖਾਈਆਂ। ਰਿਕੁਐਸਟ ਆ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਜਲਦ ਤੋਂ ਜਲਦ ਬਾਈ ਜੀ ਪਹੁੰਚ ਸਕਣ। ਸਾਡਾ ਵੀ ਹੌਸਲਾ ਬਾਈ ਜੀ ਵਧੇ ਵੀ ਤੁਹਾਨੂੰ ਵੀਡੀਓ ਦਿਖਾਈਏ ਭੱਜ ਕੇ ਵੀ। ਠੀਕ ਆ ਵੀਰ ਜੀ, ਧੰਨਵਾਦ ਬਾਈ ਜੀ।
ਧੰਨਵਾਦ।